ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤਲਾਕ ਚੰਗਾ ਜਾ ਮੌਤ ਵਿੱਚ ਜਿਹੜੇ ਮੇਨ ਬੰਦੇ ਰੋਲ ਨਿਭਾਉਂਦੇ ਸਾਰੇ ਜਣੇ, ਇਹ ਚਾਰੇ ਅਸੀਂ ਇਕੱਠੇ ਕੀਤੇ ਅੱਜ ਫੜ ਕੇ ਲਿਆਂਦੇ ਆ ਸਮਝ ਲਓ।
ਫੜ ਕੇ ਲਿਆਂਦੇ ਆ।
ਤੇ ਤੁਸੀਂ ਸਾਰੇ ਜਣੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ, ਬੜਾ ਪਸੰਦ ਕੀਤਾ ਸਾਰਿਆਂ, ਬਹੁਤ ਤੁਹਾਡਾ ਧੰਨਵਾਦ। ਤੇ ਅੱਜ ਅਸੀਂ ਸਾਰੇ ਜਣੇ ਵੀਡੀਓ ਦੇ ਵਿੱਚ ਕਹਿਣ ਡੇ ਵੀ ਮਾਸੀ ਦਾ ਕਸੂਰ ਆ ਜਿਹੜਾ ਕੰਮ ਹੋ ਗਿਆ, ਮਾਸੀ ਦਾ, ਸੱਸ ਦਾ, ਨਨਾਣ ਦਾ। ਅਸੀਂ ਸੋਚਿਆ ਅੱਜ ਮਾਸੀ ਜੀ ਦੇ ਵਿਚਾਰ ਲੈਨੇ ਆ ਵੀ ਭਲਾ ਰਿਸ਼ਤੇ ਦੇ ਵਿੱਚ ਮਾਸੀ ਦਾ ਰੋਲ ਨਿਭਾਉਂਦੇ ਹੋਏ ਕਿਹੜੇ-ਕਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਵੀ ਜਿਹੜੇ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਦਰਾਰਾਂ ਨਾ ਪੈਣ, ਹਨਾ? ਇਹ ਹੁਣ ਮਾਸੀ ਜੀ ਤੁਹਾਨੂੰ ਦੱਸਣਗੇ ਸਾਰੇ ਜਣੇ। ਮਾਸੀ ਜੀ ਦੱਸੋ ਫਿਰ ਕਿੱਦਾਂ?
ਗੱਲ ਤੇ ਇਸ ਤਰ੍ਹਾਂ ਆ ਜੋਬਨ ਜੀ, ਵੀ ਰਿਸ਼ਤਿਆਂ ਵਿੱਚ ਜਿਹੜਾ ਦਰਾਰ ਪੈਂਦੀ ਹੈ ਨਾ, ਉਹ ਮੇਨ ਮੁੱਦਾ ਇਹੋ ਹੀ ਹੁੰਦਾ ਆ ਵੀ ਜਿਹੜੇ ਵਿੱਚ ਇੰਟਰਫੇਅਰ ਜ਼ਿਆਦਾ ਕਰਦੇ ਆ ਭੈਣ ਭਰਾ ਰਿਸ਼ਤੇਦਾਰ, ਹਨਾ, ਉਹ ਸਾਨੂੰ ਘੱਟ ਕਰਨਾ ਚਾਹੀਦਾ ਆ। ਬਿਲਕੁਲ। ਜਿਹੜੇ ਆਪਣੇ ਘਰ ਦੇ ਜਿਹੜੇ ਮਸਲੇ ਆ ਨਾ, ਉਹ ਖੁਦ ਆਪਣੇ ਪਰਿਵਾਰ ਵਿੱਚ ਬਹਿ ਕੇ ਹੱਲ ਕਰਨੇ ਚਾਹੀਦੇ ਆ। ਪਰ ਜੇ ਤੁਸੀਂ ਵੀਡੀਓ ਦੀ ਗੱਲ ਕਰੋ ਤੇ ਫਿਰ ਵੀਡੀਓ ਵਿੱਚ ਡਿਮਾਂਡ ਸੀ ਇਸ ਕਰੈਕਟਰ ਦੀ, ਹਾਂ, ਉਹ ਅਸੀਂ ਪਲੇ ਕੀਤਾ ਉਸ ਤਰ੍ਹਾਂ।
ਉਹ ਜਿਹੜਾ ਕਰੈਕਟਰ ਉਹਦੀ ਡਿਮਾਂਡ ਹੀ ਇਦਾਂ ਦੀ, ਉਹਦਾ ਨੇਚਰ ਹੀ ਇਦਾਂ ਦਾ ਵਾ।
ਹਾਂਜੀ, ਹਾਂਜੀ।
ਉਹਨੇ ਘਰ ਦੇ ਵਿੱਚ ਫੁੱਟ ਪਾਉਣੀ ਵੀ ਮੇਰਾ ਰਿਸ਼ਤਾ ਨਹੀਂ ਤੇ ਮੇਰਾ ਲਿਆ, ਹਨਾ ਤੁਸੀਂ।
ਹਾਂਜੀ, ਹਾਂਜੀ।
ਉਹ ਚੀਜ਼ਾਂ ਸਾਰੀਆਂ ਜਿਹੜੀਆਂ ਉਹ ਆਉਣੀਆਂ ਹੀ ਆਉਣੀਆਂ ਸੀ।
ਉਹ ਇਹਨਾਂ ਦੇ ਦਿਲ 'ਚ ਆ ਗਈ ਨਾ ਗੱਲ।
ਹਾਂ।
ਵੇਖੋ ਵੀ ਮੇਨ ਇਹ ਸੀ ਵੀ ਭੈਣ ਨੇ ਮੇਰੀ ਗੱਲ ਨਹੀਂ ਮੰਨੀ ਉਦੋਂ, ਵੀ ਰਿਸ਼ਤਾ ਨਹੀਂ ਗਾ ਲਿਆ ਮੁੰਡੇ ਦਾ, ਮੈਂ ਰਿਸ਼ਤਾ ਕਰਾਉਣਾ ਸੀ। ਤੇ ਇਹ ਆ ਵੀ ਉੱਥੇ ਮੈਨੂੰ ਥੋੜ੍ਹੇ ਜਿਹੇ ਆਪਣੇ ਆਤਮ ਸਨਮਾਨ ਥੋੜ੍ਹੀ ਠੇਸ ਪਹੁੰਚੀ। ਕੁਝ ਮੇਰੇ ਮਨ ਵਿੱਚ ਉਹ ਵੀ ਗੱਲ ਹੈਗੀ ਸੀ। ਦੂਸਰਾ ਇਹ ਆ ਵੀ ਰੁਪਿੰਦਰ ਨੂੰ ਥੋੜ੍ਹਾ ਤੰਗ ਪਰੇਸ਼ਾਨ ਕਰਨ ਵਿੱਚ ਮੈਂ ਇਹਦਾ ਪੂਰਾ ਸਾਥ ਦਿੱਤਾ, ਜਿਹੜਾ ਕਿ ਆਮ ਲਾਈਫ ਵਿੱਚ ਸਾਨੂੰ ਨਹੀਂ ਦੇਣਾ ਚਾਹੀਦਾ, ਹਨਾ। ਜੇ ਕੋਈ ਭੈਣ ਭਰਾ ਸਲਾਹ ਮੰਗਦਾ ਆ ਤਾਂ ਉਹਨੂੰ ਸਹੀ ਸਲਾਹ ਦੇਣੀ ਚਾਹੀਦੀ ਆ, ਨਾ ਕਿ ਉਹਦਾ ਪਰਿਵਾਰ ਕਿਸੇ ਤਰੀਕੇ ਨਾਲ ਰਿਸ਼ਤੇ ਨਾਲ ਕਰਕੇ ਉੱਜੜੇ। ਸਗੋਂ ਇਹ ਆ ਸਮਝਾਉਣਾ ਚਾਹੀਦਾ ਆ ਆਪਸ ਵਿੱਚ। ਮੈਂ ਰੁਪਿੰਦਰ ਨੂੰ ਬਿਠਾਉਂਦੀ ਜਾਂ ਇਹਨਾਂ ਨੂੰ ਬਿਠਾਉਂਦੀ, ਤੇ ਉਸ ਮਸਲੇ ਤੇ ਗੱਲਬਾਤ ਕਰਦੀ ਤੇ ਇਹਨਾਂ ਦੀ ਸਹਿਮਤੀ ਵੇਂਹਦੀ ਵੀ ਇਹਦਾ ਕੀ ਕਸੂਰ ਆ ਜਾਂ ਉਹਦਾ ਕੀ ਕਸੂਰ ਆ।
ਬਿਲਕੁਲ ਸਹੀ ਗੱਲ।
ਗੱਲ ਸਾਰੀ ਜਿਹੜੀ ਆ ਉਹ ਮੇਰੇ ਇੰਟਰਫੇਅਰ ਜ਼ਿਆਦਾ ਕਰਨ ਦੇ ਨਾਲ ਵਧੀ ਆ। ਪਰ
ਕਿਉਂਕਿ ਸਾਰੇ ਜਣੇ ਨਾ ਕਮੈਂਟ ਕਰਨ
ਗੱਲ ਵਾ ਏਦਾਂ, ਜੇ ਭੈਣ ਜੀ ਤੁਸੀਂ ਇਹ ਕੰਮ ਨਾ ਕਰਦੇ ਤੇ ਗਾੜੀ ਵੀਡੀਓ ਕਿੱਦਾਂ ਚਲਾਉਣੀ ਸੀ?
ਇਹ ਵੀ ਗੱਲ ਠੀਕ।
ਠੀਕ ਹੈ ਕਿ ਨਹੀਂ?
ਹਾਂ। ਇਹ ਅਸਲ 'ਚ ਵੀਡੀਓ 'ਚ ਵੀ ਮੈਨੂੰ ਲੱਗਦਾ ਅਸੀਂ ਇਹੋ ਹੀ ਵੇਖਦੇ ਆਂ ਵੀ ਜਦੋਂ ਸਾਡੇ ਪਰਿਵਾਰ ਦੇ ਵਿੱਚ ਬਾਹਰਲੇ ਕੋਈ ਐਲੀਮੈਂਟ ਆ ਜਾਂਦੇ ਆ ਨਾ, ਉਹਦੇ ਕਰਕੇ ਸਾਡਾ ਪਰਿਵਾਰ ਜਿਹੜਾ ਹੱਸਦਾ ਖੇਡਦਾ ਖਰਾਬ ਹੋ ਜਾਂਦਾ ਕਈ ਵਾਰੀ। ਕਿ ਹੁਣ ਮੰਨ ਲਓ ਜਿਹੜਾ ਹੁਣ ਮੰਨ ਲਓ ਅਸੀਂ ਮੰਨ ਲਓ ਪਿਓ ਪੁੱਤ ਵਾਂ, ਸਮਝ ਲਓ, ਫਰਜ਼ ਕਰੋ, ਸਾਨੂੰ ਤੀਜੇ ਬੰਦੇ ਦੀ ਸਲਾਹ ਲੈਣ ਦੀ ਕੀ ਲੋੜ ਵਾ? ਇੱਕ ਗੱਲ ਵਾ, ਹਨਾ। ਹੁਣ ਮੰਨ ਲਓ ਤੁਸੀਂ ਭੈਣਾਂ ਭੈਣਾਂ ਜੇ, ਤੇ ਭੈਣਾਂ ਭੈਣਾਂ ਦੀ ਜਿਹੜੀ ਸਲਾਹ ਵਾ ਉਹ ਉਦਾਂ ਦੀ ਹੋਣੀ ਚਾਹੀਦੀ ਆ ਵੀ ਜਿਹੜੀ ਘਰ ਨਾ ਖਰਾਬ ਕਰੇ, ਸਗੋਂ ਵਧੀਆ ਹੀ ਰਿਸ਼ਤਿਆਂ ਨੂੰ ਹੋਰ ਜੋੜ ਕੇ ਰੱਖੇ।
ਜੋੜ ਕੇ ਰੱਖੇ।
ਮੈਂ ਤਾਂ ਬੜਾ ਸਮਝਾਇਆ ਸੀਗਾ, ਪਰ ਇਹ ਕਹਿੰਦੇ ਸੀ ਵੀ ਭੈਣ ਦਾ ਮੋਹ ਜ਼ਿਆਦਾ ਵਾ।
ਭੈਣ ਦਾ ਮੋਹ ਜ਼ਿਆਦਾ ਵਾ।
ਇਹ ਭੈਣ ਦਾ ਸਾਥ ਦਿੱਤਾ।
ਹੁਣ ਭਾਜੀ ਨੇ, ਜਦੋਂ ਭਾਜੀ ਕਹਿੰਦੇ ਮੈਂ ਪਹਿਲਾਂ ਆਇਆ ਤੇ ਉਦੋਂ ਕਹਿੰਦੀ ਵੀ ਨਹੀਂ, ਮੇਰੀ ਭੈਣ ਨੇ ਇਕੱਲੀ ਰਹਿ ਜਾਣਾ ਵਾ ਤੇ ਮੈਂ ਨਹੀਂ ਗਾ ਆਉਣਾ ਹੈਗਾ। ਤੇ ਹੁਣ ਵੇਖੋ ਤਰਲੇ ਮਾਰਨ ਡਏ ਵੀ ਮੈਂ ਘਰ ਜਾਣਾ।
ਹੁਣ ਇਹਨੂੰ ਮਾਸੀ ਨੂੰ ਪਤਾ ਵੀ ਫਸ ਜਾਣਾ ਮੈਂ।
ਬਸ।
ਹੁਣ ਫਿਕਰ ਇਹ ਪਿਆ ਆ ਵੀ ਜੇ ਜਾ ਕੇ ਜੇਲ੍ਹ ਦੀ ਦਾਲ ਪੀਣੀ ਪਈ ਤੇ ਨਾਲ ਹੀ ਪੀਣੀ।
ਨਾ ਜਾਓ, ਹੁਣ ਭੈਣਾਂ ਭੈਣਾਂ ਨੂੰ ਦਾਲ ਇਕੱਠੀ ਪੀਵਾਂਗੇ ਉੱਥੇ।
ਸੋ ਗੱਲ ਏਦਾਂ ਵੀ ਬੜਾ ਵਧੀਆ ਜਿਹੜਾ ਮਾਹੌਲ ਹੁੰਦਾ ਵੀਡੀਓ ਬਣਾਉਂਦਿਆਂ ਵੀ, ਤੁਹਾਨੂੰ ਸੱਚੀ ਅਸੀਂ ਵੀ ਬੜਾ ਇੰਜੋਏ ਕਰਦੇ ਆਂ। ਤੇ ਜਦੋਂ ਤੁਸੀਂ ਸਾਰੇ ਜਣੇ ਵਧੀਆ ਰਿਸਪੌਂਸ ਦਿੰਦੇ ਤੇ ਹੋਰ ਵੀ ਵਧੀਆ ਲੱਗਦਾ ਵਾ। ਏਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਫਿਲਹਾਲ ਤੇ ਅਸੀਂ ਮਾਸੀ ਜੀ ਨੂੰ ਘੱਲਦੇ ਲੱਗੇ ਆਂ ਘਰ, ਪਰ ਜਦੋਂ ਮਾਸੀ ਜੀ ਨੂੰ ਅਸੀਂ ਕਾਬੂ ਕਰਨਾ, ਫੇਰ ਲੈ ਆਉਣਾ ਵੇਖਿਓ।
ਜਦੋਂ ਖਲਾਰਾ ਪਾਇਆ ਮਾਸੀ ਨੇ ਪਾਉਣਾ ਜੇ,
ਪਤਾ ਕੀ ਆ, ਇਹ ਵੀਡੀਓ ਬਣਾਉਣ ਦਾ ਸਾਡਾ ਮੇਨ ਮਕਸਦ ਇਹੋ ਹੁੰਦਾ ਆ ਕਿਸੇ ਤਰ੍ਹਾਂ ਸਾਡੇ ਸਮਾਜ ਵਿੱਚ ਕੁਝ ਸੁਧਾਰ ਆ ਸਕੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਅਸੀਂ ਇਹ ਵੀਡੀਓ ਬਣਾਉਂਦੇ ਆ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਮੋਟੀਵੇਟ ਹੋਵੇ, ਹੈਨਾ। ਇਹ ਸਿਰਫ ਸਾਡੇ ਕਰੈਕਟਰ ਆ ਜਿਹੜੇ ਅਸੀਂ ਪਲੇ ਕਰਨ ਡਏ ਆ, ਹੈਨਾ। ਤੇ ਇਹ ਆ ਵੀ ਜੇ ਕੋਈ ਇਹ ਤੋਂ ਸੇਧ ਲੈ ਕੇ ਆਪਣੇ ਘਰ ਨੂੰ ਸੁਧਾਰ ਸਕਦਾ ਆ ਤੇ ਬਹੁਤ ਬਹੁਤ ਧੰਨਵਾਦ ਉਹਦਾ। ਠੀਕ ਹੈ।
ਭੈਣ ਜੀ ਹੁਣਾਂ ਨੇ ਵਧੀਆ ਸਲਾਹ ਦਿੱਤੀ ਆ ਵੀ ਕਿਸੇ ਦੇ ਰਿਸ਼ਤੇਦਾਰ ਨੂੰ ਆਪਣੀ
ਕੋਈ ਪਰਸਨਲ ਲਾਈਫ ਦੇ ਵਿੱਚ ਕਿਉਂ ਲਿਆਉਣਾ?
ਹਾਂ, ਪਰਸਨਲ ਲਾਈਫ ਵਿੱਚ।
ਉਹ ਓਨਾ ਕੁ ਹੀ ਰੱਖੇ ਜਿਹੜਾ
ਜਿੰਨਾ ਕੁ ਰਿਸ਼ਤਾ ਵਾ ਓਨਾ ਕੁ ਹੀ ਇੰਟਰਫੇਅਰ ਕਰਨਾ।
ਤੇ ਹਰ ਇੱਕ
ਇਹ ਆ ਕਿ ਵੀਡੀਓ ਬਣਾਉਂਦੇ ਆ, ਜਿੱਦਾਂ ਅਸੀਂ ਜਿੱਦਾਂ ਦੇ ਸੀਨ ਕਰਨ ਡਏ ਆ, ਹੁਣ ਚੌਥੇ ਵਾਲੇ ਸੀਨ ਵਾ ਜਿੱਦਾਂ ਵਾ, ਮਨ ਦੁਖੀ ਵੀ ਬੜਾ ਹੁੰਦਾ ਵਾ, ਕਿਉਂਕਿ ਆਪਾਂ ਸਾਰੇ ਭੈਣ ਭਰਾ ਹੀ ਆ ਜਿਹੜੇ ਵੀਡੀਓ ਬਣਾਉਂਦੇ ਆ, ਤੇ ਇੱਕ ਕਰੈਕਟਰ ਪ੍ਰਤੀ ਇਦਾਂ ਕਰਨਾ ਬੜਾ ਹੋਰ ਤਰ੍ਹਾਂ ਹੁੰਦਾ ਵਾ, ਪਰ ਕੀ ਕਰੀਏ, ਵੀਡੀਓ ਦੀ ਮੰਗ ਹੁੰਦੀ ਆ, ਉਸ ਤਰੀਕੇ ਨਾਲ ਸਾਨੂੰ ਕਰਨਾ ਪੈਂਦਾ ਵਾ।
ਲਵਲੀ ਉਦੋਂ ਦਾ ਸਾਡੇ ਨਾਲ ਬੋਲਣ ਨਹੀਂ ਡਿਆ।
ਲਵਲੀ ਹੁਣ ਵੀਡੀਓ ਬਣਾਉਣ ਡਿਆ, ਤੁਹਾਡੇ ਨਾਲ ਗੱਲ ਨਹੀਂ ਕਰਨ ਡਿਆ।
ਹਾਂ, ਲਵਲੀ ਕਹਿਣ ਡਿਆ ਵੀ ਭੈਣ ਜੀ ਇਦਾਂ ਕਹਿੰਦੇ ਆ, ਰੁਪਿੰਦਰ ਨੇ ਇਦਾਂ ਕੀਤਾ ਵਾ। ਤੇ
ਨਹੀਂ, ਬਾਅਦ ਵਿੱਚ ਅਸੀਂ ਰੁਪਿੰਦਰ ਨੂੰ ਬਹੁਤ ਲਾਡ ਪਿਆਰ ਕਰਦੇ ਆ, ਠੀਕ ਆ।
ਅਸੀਂ ਤੇ ਹਾਰ ਕੇ ਤੇ ਸਹੁਰੇ ਸੱਦ ਲਿਆ ਵੀ ਆਣ ਕੇ ਇਹਨੂੰ ਵੇਖੋ ਸਹੀ ਵੀ ਹੋਇਆ ਕੀ ਆ।
ਸਾਡੇ ਨਾਲ ਬੋਲਦਾ ਕਿਉਂ ਨਹੀਂ ਹੈ?
ਤੇ ਠੀਕ ਹੈ ਜੀ, ਫਿਰ ਇੰਨੀਆਂ ਗੱਲਾਂ ਦੇ ਨਾਲ ਹੀ ਹੁਣ ਦਿਓ ਇਜਾਜ਼ਤ ਤੁਸੀਂ। ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਤੇ ਸਾਰੇ ਜਣੇ ਆਪਣਾ ਖਿਆਲ ਰੱਖੋ ਤੇ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤਲਾਕ ਚੰਗਾ ਜਾਂ ਮੌਤ ਵਿੱਚ ਜਿਹੜੇ ਮੇਨ ਬੰਦੇ ਰੋਲ ਨਿਭਾਉਂਦੇ ਸਾਰੇ ਜਣੇ, ਇਹ ਚਾਰੇ ਅਸੀਂ ਇਕੱਠੇ ਕੀਤੇ ਅੱਜ।
ਫੜ ਕੇ ਲਿਆਂਦੇ ਆ।
ਫੜ ਕੇ ਲਿਆਂਦੇ ਆ ਸਮਝ ਲਓ। ਤੇ ਤੁਸੀਂ ਸਾਰੇ ਜਣੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ, ਬੜਾ ਪਸੰਦ ਕੀਤਾ ਸਾਰਿਆਂ, ਬਹੁਤ ਤੁਹਾਡਾ ਧੰਨਵਾਦ। ਤੇ ਅੱਜ ਅਸੀਂ ਸਾਰੇ ਜਣੇ ਵੀਡੀਓ ਦੇ ਵਿੱਚ ਕਹਿਣ ਡਏ ਵੀ ਮਾਸੀ ਦਾ ਕਸੂਰ ਆ ਜਿਹੜਾ ਕੰਮ ਹੋ ਗਿਆ, ਮਾਸੀ ਦਾ, ਸੱਸ ਦਾ, ਨਨਾਣ ਦਾ। ਅਸੀਂ ਸੋਚਿਆ ਅੱਜ ਮਾਸੀ ਜੀ ਦੇ ਵਿਚਾਰ ਲੈਨੇ ਆ ਵੀ ਭਲਾ ਰਿਸ਼ਤੇ ਦੇ ਵਿੱਚ ਮਾਸੀ ਦਾ ਰੋਲ ਨਿਭਾਉਂਦੇ ਹੋਏ ਕਿਹੜੇ ਕਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਵੀ ਜਿਹੜੇ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਦਰਾਰਾਂ ਨਾ ਪੈਣ, ਹਨਾ। ਇਹ ਹੁਣ ਮਾਸੀ ਜੀ ਤੁਹਾਨੂੰ ਦੱਸਣਗੇ ਸਾਰੇ ਜਣੇ। ਮਾਸੀ ਜੀ, ਦੱਸੋ ਫਿਰ ਕਿੱਦਾਂ?
ਗੱਲ ਤੇ ਇਸ ਤਰ੍ਹਾਂ ਆ ਜੋਬਨ ਜੀ, ਵੀ ਰਿਸ਼ਤਿਆਂ ਵਿੱਚ ਜਿਹੜਾ ਦਰਾਰ ਪੈਂਦੀ ਹੈ ਨਾ, ਉਹ ਮੇਨ ਮੁੱਦਾ ਇਹੋ ਹੀ ਹੁੰਦਾ ਆ ਵੀ ਜਿਹੜੇ ਵਿੱਚ ਇੰਟਰਫੇਅਰ ਜ਼ਿਆਦਾ ਕਰਦੇ ਆ ਭੈਣ ਭਰਾ ਰਿਸ਼ਤੇਦਾਰ, ਹਨਾ, ਉਹ ਸਾਨੂੰ ਘੱਟ ਕਰਨਾ ਚਾਹੀਦਾ ਆ। ਬਿਲਕੁਲ। ਜਿਹੜੇ ਆਪਣੇ ਘਰ ਦੇ ਜਿਹੜੇ ਮਸਲੇ ਆ ਨਾ, ਉਹ ਖੁਦ ਆਪਣੇ ਪਰਿਵਾਰ ਵਿੱਚ ਬਹਿ ਕੇ ਹੱਲ ਕਰਨੇ ਚਾਹੀਦੇ ਆ। ਪਰ ਜੇ ਤੁਸੀਂ ਵੀਡੀਓ ਦੀ ਗੱਲ ਕਰੋ ਤੇ ਫਿਰ ਵੀਡੀਓ ਵਿੱਚ ਡਿਮਾਂਡ ਸੀ ਇਸ ਕਰੈਕਟਰ ਦੀ, ਹਾਂ, ਉਹ ਅਸੀਂ ਪਲੇ ਕੀਤਾ ਉਸ ਤਰ੍ਹਾਂ।
ਉਹ ਜਿਹੜਾ ਕਰੈਕਟਰ ਹੈ, ਉਹਦੀ ਡਿਮਾਂਡ ਹੀ ਇਦਾਂ ਦੀ, ਉਹਦਾ ਨੇਚਰ ਹੀ ਇਦਾਂ ਦਾ ਵਾ।
ਹਾਂਜੀ, ਹਾਂਜੀ।
ਉਹਨੇ ਘਰ ਦੇ ਵਿੱਚ ਫੁੱਟ ਪਾਉਣੀ ਵੀ ਮੇਰਾ ਰਿਸ਼ਤਾ ਨਹੀਂ ਤੇ ਮੇਰਾ ਲਿਆ, ਹਨਾ ਤੁਸੀਂ।
ਹਾਂਜੀ, ਹਾਂਜੀ।
ਉਹ ਚੀਜ਼ਾਂ ਸਾਰੀਆਂ ਜਿਹੜੀਆਂ ਉਹ ਆਉਣੀਆਂ ਹੀ ਆਉਣੀਆਂ ਸੀ।
ਉਹ ਇਹਨਾਂ ਦੇ ਦਿਲ 'ਚ ਆ ਗਈ ਨਾ ਗੱਲ।
ਹਾਂ।
ਵੇਖੋ ਵੀ ਮੇਨ ਇਹ ਸੀ ਵੀ ਭੈਣ ਨੇ ਮੇਰੀ ਗੱਲ ਨਹੀਂ ਮੰਨੀ ਉਦੋਂ, ਵੀ ਰਿਸ਼ਤਾ ਨਹੀਂ ਗਾ ਲਿਆ ਮੁੰਡੇ ਦਾ, ਮੈਂ ਰਿਸ਼ਤਾ ਕਰਾਉਣਾ ਸੀ। ਤੇ ਇਹ ਆ ਵੀ ਉੱਥੇ ਮੈਨੂੰ ਥੋੜ੍ਹੇ ਜਿਹੇ ਆਪਣੇ ਆਤਮ ਸਨਮਾਨ ਥੋੜ੍ਹੀ ਠੇਸ ਪਹੁੰਚੀ। ਕੁਝ ਮੇਰੇ ਮਨ ਵਿੱਚ ਉਹ ਵੀ ਗੱਲ ਹੈਗੀ ਸੀ। ਦੂਸਰਾ ਇਹ ਆ ਵੀ ਰੁਪਿੰਦਰ ਨੂੰ ਥੋੜ੍ਹਾ ਤੰਗ ਪਰੇਸ਼ਾਨ ਕਰਨ ਵਿੱਚ ਮੈਂ ਇਹਦਾ ਪੂਰਾ ਸਾਥ ਦਿੱਤਾ, ਜਿਹੜਾ ਕਿ ਆਮ ਲਾਈਫ ਵਿੱਚ ਸਾਨੂੰ ਨਹੀਂ ਦੇਣਾ ਚਾਹੀਦਾ, ਹਨਾ। ਜੇ ਕੋਈ ਭੈਣ ਭਰਾ ਸਲਾਹ ਮੰਗਦਾ ਆ ਤਾਂ ਉਹਨੂੰ ਸਹੀ ਸਲਾਹ ਦੇਣੀ ਚਾਹੀਦੀ ਆ, ਨਾ ਕਿ ਉਹਦਾ ਪਰਿਵਾਰ ਕਿਸੇ ਤਰੀਕੇ ਨਾਲ ਰਿਸ਼ਤੇ ਨਾਲ ਕਰਕੇ ਉੱਜੜੇ। ਸਗੋਂ ਇਹ ਆ ਸਮਝਾਉਣਾ ਚਾਹੀਦਾ ਆ ਆਪਸ ਵਿੱਚ। ਮੈਂ ਰੁਪਿੰਦਰ ਨੂੰ ਬਿਠਾਉਂਦੀ ਜਾਂ ਇਹਨਾਂ ਨੂੰ ਬਿਠਾਉਂਦੀ, ਤੇ ਉਸ ਮਸਲੇ ਤੇ ਗੱਲਬਾਤ ਕਰਦੀ ਤੇ ਇਹਨਾਂ ਦੀ ਸਹਿਮਤੀ ਵੇਂਹਦੀ ਵੀ ਇਹਦਾ ਕੀ ਕਸੂਰ ਹੈ ਜਾਂ ਉਹਦਾ ਕੀ ਕਸੂਰ ਹੈ।
ਬਿਲਕੁਲ ਸਹੀ ਗੱਲ।
ਗੱਲ ਸਾਰੀ ਜਿਹੜੀ ਆ ਉਹ ਮੇਰੇ ਇੰਟਰਫੇਅਰ ਜ਼ਿਆਦਾ ਕਰਨ ਦੇ ਨਾਲ ਵਧੀ ਆ। ਪਰ ਇਹ ਆ ਕਿ
ਵੇਖੋ, ਗੱਲ ਵਾ ਏਦਾਂ, ਜੇ ਭੈਣ ਜੀ ਤੁਸੀਂ ਇਹ ਕੰਮ ਨਾ ਨਾ ਕਰਦੇ ਤੇ ਗਾੜੀ ਵੀਡੀਓ ਕਿੱਦਾਂ ਚਲਾਉਣੀ ਸੀ?
ਇਹ ਵੀ ਗੱਲ ਠੀਕ ਹੈ।
ਠੀਕ ਹੈ ਕਿ ਨਹੀਂ?
ਸਹੀ ਗੱਲ ਆ।
ਹਾਂ।
ਇਹ ਅਸਲ 'ਚ ਵੀਡੀਓ 'ਚ ਵੀ ਮੈਨੂੰ ਲੱਗਦਾ ਅਸੀਂ ਇਹੋ ਹੀ ਵੇਖਦੇ ਆ ਵੀ ਜਦੋਂ ਸਾਡੇ ਪਰਿਵਾਰ ਦੇ ਵਿੱਚ ਬਾਹਰਲੇ ਕੋਈ ਐਲੀਮੈਂਟ ਆ ਜਾਂਦੇ ਆ ਨਾ, ਉਹਦੇ ਕਰਕੇ ਸਾਡਾ ਪਰਿਵਾਰ ਜਿਹੜਾ ਹੱਸਦਾ ਖੇਡਦਾ ਖਰਾਬ ਹੋ ਜਾਂਦਾ ਕਈ ਵਾਰੀ।
ਹੋ ਜਾਂਦਾ।
ਜੇ ਹੁਣ ਮੰਨ ਲਓ ਜਿਹੜਾ ਹੁਣ ਮੰਨ ਲਓ ਅਸੀਂ ਮੰਨ ਲਓ ਪਿਓ ਪੁੱਤ ਵਾਂ, ਸਮਝ ਲਓ, ਫਰਜ਼ ਕਰੋ, ਸਾਨੂੰ ਤੀਜੇ ਬੰਦੇ ਦੀ ਸਲਾਹ ਲੈਣ ਦੀ ਕੀ ਲੋੜ ਵਾ? ਇੱਕ ਗੱਲ ਵਾ ਹਨਾ। ਹੁਣ ਮੰਨ ਲਓ ਤੁਸੀਂ ਭੈਣਾਂ ਭੈਣਾਂ ਜੇ, ਤੇ ਭੈਣਾਂ ਭੈਣਾਂ ਦੀ ਜਿਹੜੀ ਸਲਾਹ ਵਾ ਉਹ ਉਦਾਂ ਦੀ ਹੋਣੀ ਚਾਹੀਦੀ ਆ ਵੀ ਜਿਹੜੀ ਘਰ ਨਾ ਖਰਾਬ ਕਰੇ, ਸਗੋਂ ਵਧੀਆ ਹੀ ਰਿਸ਼ਤਿਆਂ ਨੂੰ ਹੋਰ ਜੋੜ ਕੇ ਰੱਖੇ।
ਜੋੜ ਕੇ ਰੱਖੇ।
ਮੈਂ ਤਾਂ ਬੜਾ ਸਮਝਾਇਆ ਸੀਗਾ, ਪਰ ਇਹ ਕਹਿੰਦੇ ਸੀ ਵੀ ਭੈਣ ਦਾ ਮੋਹ ਜ਼ਿਆਦਾ ਵਾ।
ਭੈਣ ਦਾ ਮੋਹ ਜ਼ਿਆਦਾ ਵਾ।
ਇਹ ਭੈਣ ਦਾ ਸਾਥ ਦਿੱਤਾ।
ਹੁਣ ਭਾਜੀ ਨੇ ਜਦੋਂ ਭਾਜੀ ਕਹਿੰਦੇ ਮੈਂ ਪਹਿਲਾਂ ਆਇਆ ਤੇ ਉਦੋਂ ਕਹਿੰਦੀ ਵੀ ਨਹੀਂ, ਮੇਰੀ ਭੈਣ ਨੇ ਇਕੱਲੀ ਰਹਿ ਜਾਣਾ ਵਾ ਤੇ ਮੈਂ ਨਹੀਂ ਆਉਣਾ ਹੈਗਾ। ਤੇ ਹੁਣ ਵੇਖੋ ਤਰਲੇ ਮਾਰਨ ਡਏ ਵੀ ਮੈਂ ਘਰ ਜਾਣਾ।
ਹੁਣ ਇਹਨੂੰ ਮਾਸੀ ਨੂੰ ਪਤਾ ਵੀ ਫਸ ਜਾਣਾ ਮੈਂ।
ਬਸ ਅਜੇ
ਹੁਣ ਫਿਕਰ ਇਹ ਪਿਆ ਆ ਕਿ ਜੇ ਜਾ ਕੇ ਜੇਲ੍ਹ ਦੀ ਦਾਲ ਪੀਣੀ ਪਈ ਤੇ ਨਾਲ ਹੀ ਪੀਣੀ।
ਨਾ ਜਾਓ, ਹੁਣ ਭੈਣਾਂ ਭੈਣਾਂ ਨੂੰ ਦਾਲ ਇਕੱਠੀ ਪੀਵਾਂਗੇ ਉੱਥੇ।
ਸੋ ਗੱਲ ਏਦਾਂ ਵੀ ਬੜਾ ਵਧੀਆ ਜਿਹੜਾ ਮਾਹੌਲ ਹੁੰਦਾ ਵੀਡੀਓ ਬਣਾਉਂਦੇ ਆ ਵੀ, ਤੁਹਾਨੂੰ ਸੱਚੀ ਅਸੀਂ ਵੀ ਬੜਾ ਇੰਜੋਏ ਕਰਦੇ ਆ। ਤੇ ਜਦੋਂ ਤੁਸੀਂ ਸਾਰੇ ਜਣੇ ਵਧੀਆ ਰਿਸਪੌਂਸ ਦਿੰਦੇ ਤੇ ਹੋਰ ਵੀ ਵਧੀਆ ਲੱਗਦਾ ਵਾ। ਏਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਫਿਲਹਾਲ ਤੇ ਅਸੀਂ ਮਾਸੀ ਜੀ ਨੂੰ ਘੱਲਦੇ ਲੱਗੇ ਆ ਘਰ, ਪਰ ਜਦੋਂ ਮਾਸੀ ਜੀ ਨੂੰ ਅਸੀਂ ਕਾਬੂ ਕਰਨਾ ਫੇਰ ਲੈ ਆਉਣਾ ਵੇਖਿਓ।
ਜਦੋਂ ਖਲਾਰਾ ਪਾਇਆ ਮਾਸੀ ਨੇ ਪਾਉਣਾ ਜੇ, ਰੱਖਿਓ ਤੁਸੀਂ।
ਪਰ ਵੇਖੋ, ਪਤਾ ਕੀ ਆ, ਇਹ ਵੀਡੀਓ ਬਣਾਉਣ ਦਾ ਸਾਡਾ ਮੇਨ ਮਕਸਦ ਇਹੋ ਹੁੰਦਾ ਆ ਵੀ ਕਿਸੇ ਤਰ੍ਹਾਂ ਸਾਡੇ ਸਮਾਜ ਵਿੱਚ ਕੁਝ ਸੁਧਾਰ ਆ ਸਕੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਅਸੀਂ ਇਹ ਵੀਡੀਓ ਬਣਾਉਂਦੇ ਆ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਮੋਟੀਵੇਟ ਹੋਵੇ, ਹੈਨਾ। ਇਹ ਸਿਰਫ ਸਾਡੇ ਕਰੈਕਟਰ ਆ ਜਿਹੜੇ ਅਸੀਂ ਪਲੇ ਕਰਨ ਡਏ ਆ, ਹੈਨਾ। ਤੇ ਇਹ ਆ ਵੀ ਜੇ ਕੋਈ ਇਹ ਤੋਂ ਸੇਧ ਲੈ ਕੇ ਆਪਣੇ ਘਰ ਨੂੰ ਸੁਧਾਰ ਸਕਦਾ ਆ ਤੇ ਬਹੁਤ ਬਹੁਤ ਧੰਨਵਾਦ ਉਹਦਾ। ਠੀਕ ਹੈ।
ਭੈਣ ਜੀ ਹੁਣਾਂ ਨੇ ਵਧੀਆ ਸਲਾਹ ਦਿੱਤੀ ਆ ਵੀ ਕਿਸੇ ਦੇ ਰਿਸ਼ਤੇਦਾਰ ਨੂੰ ਆਪਣੀ
ਕੋਈ ਪਰਸਨਲ ਲਾਈਫ ਦੇ ਵਿੱਚ ਕਿਉਂ ਲਿਆਉਣਾ?
ਹਾਂ, ਪਰਸਨਲ ਲਾਈਫ ਵਿੱਚ।
ਉਹ ਓਨਾ ਕੁ ਰੱਖੇ ਜਿਹੜਾ
ਜਿੰਨਾ ਕੁ ਰਿਸ਼ਤਾ ਵਾ ਓਨਾ ਕੁ ਇੰਟਰਫੇਅਰ ਕਰਨਾ।
ਤੇ ਹਰ ਇੱਕ
ਇਹ ਆ ਕਿ ਵੀਡੀਓ ਬਣਾਉਂਦੇ ਆ, ਜਿੱਦਾਂ ਅਸੀਂ ਜਿੱਦਾਂ ਦੇ ਸੀਨ ਕਰਨ ਡਏ ਆ, ਹੁਣ ਚੌਥੇ ਵਾਲੇ ਸੀਨ ਵਾ ਜਿੱਦਾਂ ਵਾ, ਮਨ ਦੁਖੀ ਵੀ ਬੜਾ ਹੁੰਦਾ ਵਾ, ਕਿਉਂਕਿ ਆਪਾਂ ਸਾਰੇ ਭੈਣ ਭਰਾ ਹੀ ਆ ਜਿਹੜੇ ਵੀਡੀਓ ਬਣਾਉਂਦੇ ਆ, ਤੇ ਇੱਕ ਕਰੈਕਟਰ ਪ੍ਰਤੀ ਇਦਾਂ ਕਰਨਾ ਬੜਾ ਹੋਰ ਤਰ੍ਹਾਂ ਹੁੰਦਾ ਵਾ, ਪਰ ਕੀ ਕਰੀਏ, ਵੀਡੀਓ ਦੀ ਮੰਗ ਹੁੰਦੀ ਆ, ਉਸ ਤਰੀਕੇ ਨਾਲ ਸਾਨੂੰ ਕਰਨਾ ਪੈਂਦਾ ਵਾ।
ਬੜਾ ਜ਼ਿਆਦਾ।
ਲਵਲੀ ਉਦੋਂ ਦਾ ਸਾਡੇ ਨਾਲ ਬੋਲਣ ਨਹੀਂ ਡਿਆ।
ਲਵਲੀ ਹੁਣ ਵੀਡੀਓ ਬਣਾਉਣ ਡਿਆ, ਤੁਹਾਡੇ ਨਾਲ ਗੱਲ ਨਹੀਂ ਕਰਨ ਡਿਆ।
ਹਾਂ, ਲਵਲੀ ਕਹਿਣ ਡਿਆ ਵੀ ਭੈਣ ਜੀ ਇਦਾਂ ਕਹਿੰਦੇ ਆ, ਰੁਪਿੰਦਰ ਨੇ ਇਦਾਂ ਕੀਤਾ ਵਾ ਤੇ
ਨਹੀਂ, ਬਾਅਦ ਵਿੱਚ ਅਸੀਂ ਰੁਪਿੰਦਰ ਨੂੰ ਬਹੁਤ ਲਾਡ ਪਿਆਰ ਕਰਦੇ ਆ। ਠੀਕ ਆ।
ਅਸੀਂ ਤੇ ਹਾਰ ਕੇ ਤੇ ਸਹੁਰੇ ਸੱਦ ਲਿਆ ਵੀ ਆਣ ਕੇ ਇਹਨੂੰ ਵੇਖੋ ਸਹੀ ਵੀ ਹੋਇਆ ਕੀ ਆ।
ਸਾਡੇ ਨਾਲ ਬੋਲਦਾ ਕਿਉਂ ਨਹੀਂ ਹੈ?
ਤੇ ਠੀਕ ਹੈ ਜੀ, ਫਿਰ ਇੰਨੀਆਂ ਗੱਲਾਂ ਦੇ ਨਾਲ ਹੀ ਹੁਣ ਦਿਓ ਇਜਾਜ਼ਤ ਤੁਸੀਂ। ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਤੇ ਸਾਰੇ ਜਣੇ ਆਪਣਾ ਖਿਆਲ ਰੱਖੋ ਤੇ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।